ਕਰੀਏ ਸਰ, ਓਕੇ ਜੀ। ਮੈਡਮ ਜੀ, ਅੱਜ ਤੁਸੀਂ ਅੱਜ
ਮੈਮ, ਜੋ ਕੁਝ ਵੀ ਹੋਇਆ ਹੈਗਾ, ਕਿਵੇਂ ਦੇਖਦੇ ਹੋ ਜੀ, ਫੌਜੀ ਅਫਸਰ ਦੇ ਉੱਪਰ ਜਿਸ ਢੰਗ ਨਾਲ ਮਾਰ
ਦੇਖੋ, ਅੱਜ ਜੋ ਹਾਦਸਾ ਹੋਇਆ ਹੈ, ਇਹ ਬਹੁਤ ਮਾੜਾ ਹੋਇਆ, ਇਹਦੀ ਨਿੰਦਾ ਕਰਦੀ ਹਾਂ ਮੈਂ। ਔਰ ਮੇਰੇ ਖਿਆਲ 'ਚ ਕੋਈ ਵੀ ਸਿਟੀਜ਼ਨ, ਚਾਹੇ ਐਕਸ ਸਰਵਿਸਮੈਨ ਹੋਏ, ਚਾਹੇ ਫੌਜ 'ਚ ਹੋਏ, ਚਾਹੇ ਪ੍ਰਾਈਵੇਟ ਸਿਟੀਜ਼ਨ ਹੋਏ, ਇਹ ਸਾਰੇ ਹੀ ਸੁਸਾਇਟੀ, ਸਾਰੇ ਹੀ ਲੋਕ ਇਸ ਦੀ ਨਿੰਦਾ ਕਰਦੇ ਨੇ। ਅੱਜ ਮੈਂ ਇੱਕ ਪੋਲੀਟੀਸ਼ੀਅਨ ਦੇ ਨਾਤੇ ਨਹੀਂ, ਮੇਰੇ ਨਾਲ ਐਕਸ ਸਰਵਿਸਮੈਨ ਦੇ ਬ੍ਰਿਗੇਡੀਅਰ ਹਰੀਕਾ ਜੀ ਔਰ ਜਿਹੜੇ ਆਪਣੇ ਮਿਸਿਸ ਬਾਥ ਦੇ ਨਾਲ ਏਰੀਆ 'ਚ ਰਹਿੰਦੇ ਨੇ, ਇਹ ਆਏ ਨੇ। ਅਸੀਂ ਇੱਕ ਪ੍ਰਾਈਵੇਟ ਤੌਰ ਦੇ ਉੱਤੇ ਮੈਂ ਇੱਕ ਐਕਸ ਆਰਮੀ ਆਫਸਰ ਦੀ ਵਾਈਫ ਦੇ ਨਾਤੇ ਇਹਨਾਂ ਦੇ ਨਾਲ ਖੜੀ ਹੋਣ 'ਚ ਆਈ ਹਾਂ ਇਸ ਟਾਈਮ ਦੇ ਉੱਤੇ। ਔਰ ਮੇਰੀ ਆਸ ਹੈਗੀ ਹੈ ਕਿ ਇਹ ਜਿਹੜਾ ਇਨਸੀਡੈਂਟ ਹੋਇਆ, ਇਹ ਸਾਰਿਆਂ ਨੂੰ ਇੱਕ ਜਾਗਰਤਾ ਆਏ ਕਿ ਜੋ ਸਰਹੱਦਾਂ ਤੇ ਸਾਡੇ ਲਈ ਲੜਦੇ ਨੇ, ਜੋ ਸਾਡੀ ਸੁਰੱਖਿਆ ਕਰਦੇ ਨੇ, ਉਹਨਾਂ ਦੀ ਸੁਰੱਖਿਆ ਜਿਸ ਤਰ੍ਹਾਂ ਨਹੀਂ ਹੋਈ, ਉਹਦੀ ਨਿੰਦਾ, ਉਹਦੀ ਸਜ਼ਾ। ਔਰ ਜਿਹੜਾ ਆਮ ਨਾਗਰਿਕ ਅੱਜ ਇੱਥੇ ਆ ਰਿਹਾ ਹੈ, ਉਹ ਵੀ ਇਸ ਗੱਲ ਤੋਂ ਦੁਖੀ ਹੋ ਕੇ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਵਧੀਕੀ ਹੋਈ ਹੈ।
ਬਿਲਕੁਲ ਬਿਲਕੁਲ।
ਸੋ ਅੱਜ ਜੋ ਮੈਂ ਆਪਣੇ ਵੱਲੋਂ ਆਈ ਹਾਂ, ਆਪਣੇ ਪਰਿਵਾਰ ਵੱਲੋਂ ਆਈ ਹਾਂ, ਕੈਪਟਨ ਸਾਹਿਬ ਵੱਲੋਂ ਆਈ ਹਾਂ, ਉਹ ਇਸ ਲਈ ਕਿ ਇਹੋ ਜਿਹੀ ਗੱਲ ਜਿਹੜੀ ਹੈ, ਇਹਦੀ ਨਿੰਦਾ ਕਰਨ ਲਈ, ਇਹਦੀ ਖੜੇ ਹੋਣ ਦੇ ਲਈ ਕਿ ਜਿੱਥੇ ਇਨਸਾਫ ਨਹੀਂ ਹੁੰਦਾ, ਜਿੱਥੇ ਗਲਤ ਕੰਮ ਹੁੰਦੇ ਨੇ, ਉਹ ਰੁਕਣ ਔਰ ਇਹ ਇੱਕ ਐਗਜ਼ਾਮਪਲ ਬਣੇ।
ਮੈਡਮ ਜੀ, FIR launch ਕੀਤੀ ਗਈ ਹੈ, ਹੁਣ ਤਾਂ ਬਕਾਇਦਾ ਨਾਮ ਵੀ ਜਿਹੜੇ ਨੇ ਮੈਂਸ਼ਨ ਕਰਤੇ ਗਏ ਨੇ। ਕੀ ਅਜਿਹਾ ਕੀ ਹੋਣਾ ਚਾਹੀਦਾ ਹੈ ਵੀ ਜਿਹੜਾ ਉੱਪਰ ਕੋਈ ਕਾਰਵਾਈ, ਸਿੱਟ ਵੀ ਉਹਨਾਂ ਨੇ ਬਿਠਾਤੀ ਨਵੀਂ ਜਿਹੜੀ ਹੈ, ਉਹਨਾਂ ਬਾਹਰ ਦੇ ਜਿਹੜੇ ਬੰਦੇ ਵੀ ਲਗਾ ਦਿੱਤੇ ਗਏ, ਆਫੀਸਰ ਵੀ ਲਗਾ ਦਿੱਤੇ ਗਏ ਨੇ, ਕਿੱਦਾਂ ਦਾ ਕੀ ਕੁਝ ਹੋਣਾ ਚਾਹੀਦਾ ਤੁਹਾਡੇ ਵੱਲੋਂ ਆਇਆ ਜੀ?
ਦੇਖੋ, ਇਹਦੇ ਵਿੱਚ ਜੋ ਮੇਰੀ ਪਰਸਨਲ ਸੋਚੀ ਹੈਗੀ ਹੈ, ਕਿਉਂਕਿ ਆਰਮੀ ਵੀ ਇਨਵੋਲਵਡ ਹੈ, ਗਵਰਨਮੈਂਟ ਵੀ ਇਨਵੋਲਵਡ ਹੈ, ਪੁਲਿਸ ਫੋਰਸ ਵੀ ਇਨਵੋਲਵਡ ਹੈਗੀ ਹੈ, ਤਾਂ ਇੱਕ ਜੁਆਇੰਟ ਸਿਟ ਕਮਿਸ਼ਨ ਹੋਣੀ ਚਾਹੀਦੀ ਹੈ। ਆਰਮੀ ਵਾਲੇ ਵੀ ਵਿੱਚ ਹੋਣੇ ਚਾਹੀਦੇ ਨੇ, ਕੋਈ ਪੁਲਿਸ ਵਾਲੇ ਵੀ ਹੋਣੇ ਚਾਹੀਦੇ ਨੇ, ਔਰ ਇੱਕ ਉੱਪਰ ਜੇ ਚਾਹਣ ਕੋਈ ਜੱਜ ਜਾਂ ਕੋਈ ਇਹੋ ਜਿਹਾ ਬੈਠੇ ਔਰ ਪੂਰੀ ਛਾਣਬੀਣ ਕਰਕੇ, ਸਾਰੀ ਗੱਲ ਨੂੰ ਕਰਕੇ, ਤਾਂ ਇਹਦਾ ਕੋਈ ਨਤੀਜਾ ਕੱਢ ਕੇ ਕਿ ਅੱਗੇ ਨੂੰ ਇਹੋ ਜਿਹੀ ਗੱਲ ਨਾ ਹੋਏ।
ਤੇ ਪੰਜਾਬ ਇੱਕ ਮੈਡਮ ਹੋਰ ਸਵਾਲ ਹੈ ਇਸ ਤੋਂ ਇਲਾਵਾ ਹਟ ਕੇ, ਜੋ ਪੰਜਾਬ ਦੇ ਹਾਲਾਤ ਲਗਾਤਾਰ ਬਣ ਰਹੇ ਨੇ, ਤੁਸੀਂ ਦੇਖਿਆ ਹੀ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਤੇ ਜੋ ਹਾਲਾਤ ਹੋਏ ਕਿਸਾਨਾਂ ਦੇ ਨਾਲ, ਸਮਾਨ ਵੀ ਉਹਨਾਂ ਦਾ ਹਾਲੇ ਤੱਕ ਨਹੀਂ ਮਿਲਿਆ। ਕੀ ਸਮਝਦੇ ਹੋ ਕਿ ਕਿਸਾਨਾਂ ਦੇ ਨਾਲ ਇੱਕੋ ਦਮ ਅਜਿਹਾ ਕਰਨਾ?
ਦੇਖੋ, ਇਹ ਬਹੁਤ ਹੈਰਾਨਗੀ ਦੀ ਗੱਲ ਹੈਗੀ ਹੈ ਕਿ ਪਹਿਲੇ ਤਾਂ ਇੰਨੇ ਸਾਲ ਤੱਕ, ਸਾਲ ਹੋ ਜਾਣਾ ਸੀ, ਫੈਬਰੂਰੀ ਸਾਲ ਹੋ ਗਿਆ ਸਮਝ ਲਓ ਇਹਨਾਂ ਨੂੰ ਬੈਠਿਆਂ ਨੂੰ, ਉਦੋਂ ਇਹਨਾਂ ਨੂੰ ਕੁਝ ਨਹੀਂ ਸੁੱਝੀ।
ਬਿਲਕੁਲ, ਹਾਂ, ਸਾਲ ਤੋਂ ਹੋ ਲਗਭਗ।
ਉਦੋਂ ਇਹਨਾਂ ਨੇ ਸੋਚਿਆ ਕਿ ਕਿਸਾਨਾਂ ਦੀ ਹਮਦਰਦੀ ਦੇ ਨਾਲ ਅਸੀਂ ਸਾਡਾ ਪੋਲੀਟੀਕਲ ਅੱਗੇ ਚੱਲੂਗਾ ਕਰੀਅਰ। ਹੁਣ ਇੱਕਦਮ ਇੰਡਸਟਰੀਅਲਿਸਟ ਨਾਲ ਗੱਲ ਕਰਕੇ, ਜਿਨ੍ਹਾਂ ਦੀ ਇੱਕ ਹੱਦ ਤੱਕ ਬਿਲਕੁਲ ਸਹੀ ਗੱਲ ਸੀ ਕਿ ਜੋ ਇਕਨੋਮੀ ਪੰਜਾਬ ਦੀ ਬਿਲਕੁਲ ਖਤਮ ਹੋ ਗਈ, ਇਹਨਾਂ ਨੂੰ 3 ਸਾਲ ਇਹ ਇਕਨੋਮੀ ਦਾ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਬਿਲਕੁਲ।
ਸਾਲ ਤੋਂ ਇਹਨਾਂ ਨੇ ਦੇਖਿਆ ਨਹੀਂ ਕਿ ਕੀ ਅਸਰ ਹੋ ਰਿਹਾ ਪੰਜਾਬੀਆਂ ਦੇ ਉੱਤੇ, ਪੰਜਾਬ ਦੀ ਸਟੇਟ ਦੇ ਉੱਤੇ। ਔਰ ਹੁਣ ਜਦ ਗੱਲਬਾਤ ਚੱਲ ਰਹੀ ਹੈ, ਦੋਨੋਂ ਪਾਰਟੀਆਂ ਲੱਗੀਆਂ ਹੋਈਆਂ ਨੇ, ਸੈਂਟਰ ਦੀ ਵੀ ਆਈ ਹੈ, ਤੁਸੀਂ ਆਪਣੇ ਪੰਜਾਬ ਗਵਰਨਮੈਂਟ ਦੇ ਬੰਦੇ ਵੀ ਭੇਜੇ ਨੇ, ਕਿਸਾਨ ਹੈਗੇ ਨੇ, ਤਾਂ ਹੁਣ ਉਹ ਤਾਂ ਗੱਲਬਾਤ ਹੋ ਰਹੀ ਹੈ ਕਿ ਕੋਈ ਹੱਲ ਨਿਕਲੇ। ਤਾਂ ਤੁਸੀਂ ਥੋੜੀ ਦੇਰ ਠਹਿਰ ਜਾਂਦੇ, ਹੱਲ ਨਿਕਲ ਜਾਂਦਾ ਤਾਂ ਆਰਾਮ ਨਾਲ ਕਿਸਾਨ ਵੀ ਉੱਠ ਜਾਂਦੇ।
ਬਿਲਕੁਲ।
ਇਹ ਖਾਲੀ ਤੁਸੀਂ ਇਹ ਦੇਖ ਰਹੇ ਹੋ ਕਿ ਇਲੈਕਸ਼ਨ ਆ ਰਹੀ ਹੈ ਲੁਧਿਆਣੇ ਦੀ ਔਰ ਤੁਹਾਨੂੰ ਵੋਟਾਂ ਚਾਹੀਦੀਆਂ ਕਿਉਂਕਿ ਕੇਜਰੀਵਾਲ ਜੀ ਨੇ ਜਾਣਾ ਹੈ ਰਾਜ ਸਭਾ 'ਚ, ਤਾਂ ਇਸ ਕਰਕੇ ਤੁਸੀਂ ਇਹ ਗੱਲ ਕੀਤੀ ਹੈ।
ਉਹੀ ਮੇਰਾ ਮੈਡਮ ਇਹ ਸਵਾਲ ਆ, ਮਨੀਸ਼ ਸਿਸੋਦੀਆ ਨੂੰ ਜਿਹੜਾ ਪੰਜਾਬ ਦੇ ਵਿੱਚ ਐਂਟਰੀ ਕਰਾਈ ਗਈ ਹੈ, ਚਰਚਾਵਾਂ ਵੀ ਚੱਲ ਰਹੀਆਂ ਨੇ, ਅੱਜ ਕੁਛ ਨਿੱਜੀ ਅਖਬਾਰ ਦੇ ਵਿੱਚ ਖਬਰ ਵੀ ਲੱਗੀ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਦਿੱਲੀ ਵਾਲੇ ਜਿਹੜੇ ਨੇ ਉਹ ਹੁਣ ਆਪਣਾ ਜਿਹੜਾ ਧਾਕ ਜਮਾਉਣਗੇ। ਕੀ ਲੱਗਦਾ ਕਿ ਪੰਜਾਬ ਦਾ ਕੀ ਲੱਗਦਾ, ਤੁਹਾਨੂੰ ਲੱਗਦਾ ਨਹੀਂ ਹੋਰ ਨੁਕਸਾਨ ਹੋਣ ਦੀ ਸੰਭਾਵਨਾ?
ਦੇਖੋ, ਹਰ ਇੱਕ ਪਾਰਟੀ ਆਪਣਾ ਕੋਈ ਨਾ ਕੋਈ ਜਨਰਲ ਸੈਕਟਰੀ ਭੇਜਦੇ ਨੇ ਔਰ ਆਊਟ ਆਫ ਸਟੇਟ ਹੁੰਦਾ। ਸੋ ਇਹ ਤਾਂ ਇੱਕ ਪੋਲੀਟੀਕਲ ਗੱਲ ਹੋ ਗਈ, ਪਰ ਜਿੱਥੇ ਤੱਕ ਦਿੱਲੀ ਦਾ ਇੰਟਰਫੇਰੈਂਸ ਹੈ, ਉਹ ਸਿਸੋਦੀਆ ਦੇ ਟਾਈਮ ਤੋਂ ਹੁਣ ਨਹੀਂ ਹੋ ਰਿਹਾ, ਉਹ ਤਾਂ ਬਹੁਤ ਪਹਿਲੇ ਤੋਂ ਹੋ ਰਿਹਾ ਹੈ। ਸਰਕਾਰ ਸਾਡੀ ਦਿੱਲੀ ਵਾਲੇ ਹੀ ਚਲਾ ਰਹੇ ਨੇ, ਪੰਜਾਬ ਵਾਲੇ ਨਹੀਂ ਚਲਾ ਰਹੇ।
ਠੀਕ ਹੈ।